ਹੂੰ
ਕਹਿੰਦੇ ਯਾਰ ਆਪਣੇ ਪੈਸੇ ਭੇਜੇ ਨਹੀਂ ਤੁਸੀਂ।
कहीं मिलेगी क्या? उधर से लाए हो ना, क्या तुम्हारी है?
ਕਿਆ ਚੱਕ ਦੇ ਵੀ ਜਵਾਨਾ, ਚੱਕ ਦੇ ਚੱਕ ਦੇ, ਧੁੱਪ ਤੇਜ਼ ਅੱਜ। ਤੇ ਭਾਈ ਅੱਜ ਦਿਨ ਹੈਗਾ ਏ ਆਪਣਾ ਸ਼ੁੱਕਰਵਾਰ, ਤਰੀਕ ਹੈਗੀ ਹੈ ਬਾਈ ਦੋ ਹਜ਼ਾਰ ਪੱਚੀ। ਤੇ ਸਾਨੂੰ ਦੱਸਦੀ ਹੈ ਭਾਈ ਆਪਾਂ ਨਵੀਂ ਕੋਠੀ ਦਾ ਅੱਜ ਲੱਗੇ ਆ ਉਦਘਾਟਨ ਕਰਨ। ਮਾਲਕਾਂ ਦਾ ਫੋਨ ਆਇਆ ਤਾਂ ਕਹਿੰਦੇ ਭਾਈ ਪਾਣੀ ਦਾ ਕਨੈਕਸ਼ਨ ਕਰ ਦਿਓ ਪਹਿਲਾਂ, ਪਾਣੀ ਦੀ ਸਾਨੂੰ ਲੋੜ ਹੈ। ਤੇ ਬਾਈ ਜਿਹੜਾ ਸਾਹਮਣੇ ਤੁਸੀਂ ਦੇਖੀ ਜਾਂਦੇ ਆ ਨੀਵਾਂ ਪੱਟੀਆਂ, ਆਹ ਕੋਠੀ ਦਾ ਕੰਮ ਸ਼ੁਰੂ ਕਰਨਾ। ਤੇ ਕੰਮ ਆਪਣਾ ਸ਼ੁਰੂ ਅੱਜ ਤੋਂ ਹੀ ਹੋ ਗਿਆ ਪਾਣੀ ਦੇ ਕਨੈਕਸ਼ਨ ਤੋਂ। ਤੇ ਭਾਈ ਸਾਰਿਆਂ ਨਾਲੋਂ ਪਹਿਲਾਂ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। MANI PLUMBER ਦਾ ਬਲੌਗ ਦੇਖ ਰਹੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਤੇ ਭਾਈ ਧੁੱਪ ਥੋੜ੍ਹੀ ਅੱਜ ਤੇਜ਼ ਹੈ ਤੇ ਕੰਮ ਆਪਣਾ ਅੱਜ ਹੈਗਾ ਬਾਹਰ ਦਾ। ਤੇ ਬਾਈ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਇਆ ਤਾਂ ਆਪਾਂ ਮੋਹਾਲੀ ਮੋਹਾਲੀ ਰਿਪੇਅਰ ਕਰਨ ਗਏ ਤੇ ਜੁਰਨਲ ਜੁਰਨਲਾਂ ਦੀ। ਤੇ ਬਾਈ ਉੱਥੇ ਆਪਣੀ ਕੋਈ ਗੱਲ ਜੀ ਨਹੀਂ ਬਣੀ ਹੈਗੀ, ਕੋਈ ਰੇਟ ਸ਼ੇਟ ਦੀ ਨਹੀਂ ਬਣੀ, ਤਾਂ ਕਰਕੇ ਉਹ ਉੱਥੇ ਆਪਾਂ ਗਏ ਨਹੀਂ। ਤੇ ਟਾਈਮ ਵੀ ਉੱਥੇ ਵਾਧੂ ਖਰਾਬ ਹੋ ਰਿਹਾ ਤਾ, ਤਾਂ ਕਰਕੇ ਆਪਾਂ ਬਾਈ ਉਹ ਆਏ ਆਪਾਂ। ਇਹ ਕਿਹੜਾ ਏਰੀਆ ਬਾਬੂ? ਇਹ
ਦਸ ਉਹ ਹੈ।
ਰੰਧਾਵਾ ਰੋਡ, ਰਣਜੀਤ ਨਗਰ, ਇੱਦਾਂ ਦਾ ਕਰਕੇ ਏਰੀਆ ਇਹ। ਇੱਥੇ ਆਪਾਂ ਪਹਿਲਾਂ ਵੀ ਬਾਈ ਪਿਛਲੇ ਸਾਲ ਵੀ ਕੰਮ ਕਰਕੇ ਗਏ ਤੇ ਸਾਹਮਣੇ ਕੋਠੀ ਦਾ ਫੈਨ ਕਰੀ ਤੀ ਮਈ ਦੇ ਵਿੱਚ। ਤੇ ਬਾਈ ਹੋ ਸਕਦਾ ਆਪਾਂ ਨੂੰ ਆਹ ਨਾਲ ਵਾਲੀ ਪਲਾਟ ਦਾ ਵੀ, ਜਿੱਥੇ ਨੂੰਹਾਂ ਪੱਟੀਆਂ ਦੇਖੀ ਨੇ ਸਾਹਮਣੇ, ਇੱਧਰ ਦੋ ਪਲਾਟ ਆ ਇਹ, ਇਹਦਾ ਵੀ ਸ਼ਾਇਦ ਆਪਣੇ ਕੋਲੇ ਆ ਜਾਵੇ ਕੰਮ। ਤੇ ਹੋ ਸਕਦਾ ਇੱਧਰ ਆਪਣੇ ਉਹ ਸਾਹਮਣੇ ਠੇਕੇਦਾਰ ਜੀ ਤਰਾਈ ਲੱਗੇ ਹੋਏ ਕਰਨ, ਸ਼ਾਇਦ ਇਹਦਾ ਵੀ ਕੰਮ ਮਿਲ ਜਾਵੇ। ਬਾਕੀ ਆਪਣਾ ਮੁਕੱਦਰ ਹੈ ਬਾਈ ਕੰਮ, ਜਿਹੜਾ ਮਿਲਣਾ ਤਾਂ ਉਹ ਮਿਲੇ ਜਾਣਾ ਆਪਾਂ ਨੂੰ, ਜਿਹੜਾ ਨਹੀਂ ਮਿਲਣਾ ਉਹ ਮਿਲਣਾ ਨਹੀਂ ਹੈ। ਤੇ ਆ ਜਾਓ ਬਾਈ ਫਿਰ ਅੱਜ ਤੁਹਾਨੂੰ ਹੁਣ ਅੱਜ ਦੀ ਵੀਡੀਓ ਵਿੱਚ ਪਾਣੀ ਦੇ ਕਨੈਕਸ਼ਨ ਬਾਰੇ ਜਾਣਕਾਰੀ ਦਊਂਗੇ। ਇੱਥੇ ਹੈਗੀ ਹੈ ਦੇਗੀ ਲਾਈਨ, ਸੀ ਆਈ ਲੈਨ ਕਹਿੰਦੇ ਜਿਹਨੂੰ। ਉਹਦੇ ਵਿੱਚ ਆਪਾਂ ਇੱਥੇ ਟੋਆ ਪੱਟ ਕੇ ਢਾਈ ਤਿੰਨ ਫੁੱਟ ਡੂੰਘੀ ਲਾਈਨ ਹੈ, ਉਹਦੇ ਵਿੱਚ ਆਪਾਂ ਬਾਈ ਕਨੈਕਸ਼ਨ ਕਰਨਾ ਅੱਜ ਪਾਣੀ ਦਾ। ਤੇ ਅੱਗੇ ਬਾਈ ਦਿਖਾਉਂਦੇ ਹਾਂ, ਅੱਗੇ ਵੀ ਲੱਗੇ ਹੋਏ ਆ ਬੰਦੇ, ਕਨੈਕਸ਼ਨ ਚੱਲ ਰਿਹਾ, ਅੱਗੇ ਪਲੰਬਰ ਆਏ ਹੋਏ ਆ। ਤੇ ਉਹਨਾਂ ਨੇ ਵੀ ਆਹ ਕੋਠੀਆਂ ਡੀਲਰਾਂ ਨੇ ਬਣਾ ਕੇ ਵੇਚੀਆਂ ਹੋਈਆਂ ਤੇ ਅਗਲੇ ਨੇ ਢਾਂਚਾ ਤਿਆਰ ਕਰਤਾ ਸੀਵਰੇਜ ਪਾਣੀ ਦਾ। ਬਾਈ ਇੱਧਰ ਕਨੈਕਸ਼ਨ ਲੈ ਰਹੇ ਆ ਉਹ। ਸੀਵਰੇਜ ਦਾ ਇੱਥੇ ਬੁਰਾ ਹੀ ਹਾਲ ਆ, ਇਸ ਕਰਕੇ ਗੱਡੀ ਆਈ ਹੋਈ ਹੈ ਸਾਹਮਣੇ ਦੇਖੀ ਜਾਂਦੇ ਆ। ਸੀਵਰੇਜ ਦਾ ਖਾਲੀ ਕਰਾ ਰਹੇ ਹਾਂ ਲਾਈਨ ਤੇ ਕਨੈਕਸ਼ਨ ਜੋੜ ਰਹੇ ਹਾਂ। ਮੈਂ ਕਿਹਾ ਪਤਾ ਨਹੀਂ ਸ਼ਾਇਦ ਜੁੜ ਗਿਆ, ਇਹ ਵੀ ਕੋਈ ਪਤਾ ਨਹੀਂ ਹੈ। ਤੇ ਪਾਣੀ ਦਾ ਕਨੈਕਸ਼ਨ ਤੁਹਾਨੂੰ ਦਿਖਾ ਦਿੰਦੇ ਬਾਈ, ਕਿੰਨੀ ਡੂੰਘੀ ਲਾਈਨ ਹੈ ਇੱਥੇ। ਜੇ ਮੇਰੇ ਵੀਰ ਨੇ ਕਿਸੇ ਨੇ ਪਲੰਬਰ ਦਾ ਕੰਮ ਕਰਨਾ ਆਉਣਾ ਔਰ ਕਨੈਕਸ਼ਨ ਕਰਨਾ ਤਾਂ ਪਾਣੀ ਦਾ ਲਾਈਨ ਤੁਸੀਂ ਦੇਖ ਲਓ ਬਾਈ, ਛੇ ਇੰਚੀ ਲਾਈਨ ਪਾਈ ਹੋਈ ਹੈ ਤੇ ਅੱਗੇ ਲੱਗੇ ਹੋਏ ਆ ਪਲੰਬਰ। ਆਹ ਇਹ ਗੱਲਬਾਤ। ਕਿਆ ਹੋਇਆ?
ਕਨੈਕਸ਼ਨ ਟੁੱਟਿਆ ਹੈ।
ਅੱਛਾ, ਟੁੱਟਿਆ ਵਾ, ਰਿਪੇਅਰ ਕਰ ਰਹੇ ਆ ਕਨੈਕਸ਼ਨ।
वो कैसे कनेक्शन छोड़ी हुई है करके
ਚਲ ਆ ਜਾ, ਆਪਾਂ ਆਪਣਾ ਦੇਖਦੇ ਆਂ। ਇਹ ਮਿੱਤਵਾ ਆ ਜਾਓ। ਤੇ ਭਾਈ ਮੇਰਾ ਵੀਰ ਬਾਬੂ ਆ ਪਾ ਰਿਹਾ ਅੱਜ ਗੈਂਤੀ ਨਾਲ ਪੂਰੇ ਪਟਾਕੇ ਪੈਂਦੀ ਹੋਈ ਧੁੱਪ ਵਿੱਚ। ਇਹ ਚੱਕ ਰਿਹਾ ਬਾਈ ਫੱਟੇ ਮੁੰਡਾ, ਮਾਰੀ ਜਾਵੇ ਗੈਂਤੀ, ਮੈਂ ਕੱਢ ਦੂੰਗਾ ਮੁੰਡਿਆ। ਠੀਕ ਹੈ, ਦੱਸ ਤਾਂ ਦੇ ਕੁਛ। ਖੁਸ਼ ਲੱਗ ਰਿਹਾ ਅੱਜ ਤਾਂ। ਚਲੋ ਖੁਸ਼ ਚਾਹੀਦਾ ਜੀ ਬੰਦਾ। ਚੱਕ ਦੇ ਸ਼ਾਬਾਸ਼। ਇੱਕ ਪਾਸੇ ਗੇਰੀ ਜਾਣੀ ਮਿੱਟੀ। ਤੇ ਬਾਈ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਤੁਹਾਨੂੰ ਦਿਖਾਉਨੇ ਆ ਕਿੱਦਾਂ ਕਨੈਕਸ਼ਨ ਕਰਨਾ ਅੱਜ ਪਾਣੀ ਦਾ, ਪੂਰੀ ਜਾਣਕਾਰੀ ਦਊਂਗਾ ਤੁਹਾਨੂੰ ਇਹਦੇ ਬਾਰੇ।
बस
ये तो बेटा ये तो फिर ये भी लेके आए हैं तो क्या करेंगे।
ये
तुम ले लो बाबा, सोना पा रही।
बस
एक्सपायरी वगैरह होगा तो केस भी हो सकता है, ऐसा नहीं है।
ਬਸ ਬਾਈ ਬਸ। ਓਏ
केस भी हो जाता है एक्सपायर चीज।
ਚੌੜਾ ਕਰ ਲਾ ਟੋਏ ਨੂੰ।
गैंती से चारों पासे से घेरो पहले।
ਗਹਿਰੋ ਕਿਆ ਹੋਤਾ ਹੈ? ਕਿੰਨੇ ਕੁ ਡੂੰਘੀ ਹੋ ਗਈ ਬਾਬੂ ਲਾਈਨ? ਹੋਰ ਦੋ ਦੋ ਫੁੱਟ ਹੈਗੀ ਹੋਰ?
बस यार वो दो सड़क से।
ਫੁੱਟ ਕੁ ਰਹਿ ਗਈ ਹੋਰ ਹੈ ਨਾ? ਇੱਕ ਫੁੱਟ ਰਹਿ ਗਈ। ਠੇਕੇਦਾਰ ਜੀ, ਚਾਹ ਬਣਾ ਲਓ ਫਟਾਫਟ। ਕੰਮ ਤੇਰੀ ਵੀ ਚਾਹ। ਠੀਕ ਆ ਠੀਕ ਆ, ਬਣਾ ਲਓ। ਓਕੇ ਓਕੇ ਬਣਾਈ। ਦੱਸਾਂ ਲਾਈਨ ਲੱਭ ਗਈ ਆਪਾਂ ਨੂੰ ਬਾਈ। ਆ ਜਾਓ, ਤੁਹਾਨੂੰ ਦਿਖਾਉਂਦੇ ਆ। ਥੱਲੇ ਢਾਈ ਫੁੱਟ ਤੇ ਲਾਈਨ ਆਈ ਹੈ ਬਾਈ, ਡੇਗੀ ਲਾਈਨ ਆਈ ਹੈ ਥੱਲੇ ਤੇ ਛੇ ਇੰਚੀ ਲਾਈਨ ਆ ਗਈ ਬਾਈ। ਛੇ ਇੰਚੀ ਲਾਈਨ ਆ ਗਈ ਤੇ ਦੇਖਦੇ ਅੱਜ। ਹਾਂ ਬਾਈ, ਲੱਭ ਗਈ ਲਾਈਨ।
ਸੀ ਆਈ ਲੈਨ ਵਿੱਚ ਬਾਈ ਸੁੰਬੀ ਨਾਲ ਕਰ ਰਹੇ ਆਪਾਂ, ਤਿੱਖੀ ਸੁੰਬੀ ਹੋਣੀ ਚਾਹੀਦੀ ਤੁਹਾਡੇ ਪਾ ਯਾਰ, ਤਾਂ ਕਨੈਕਸ਼ਨ ਹੋਣਾ ਸੀਵਰੇਜ ਪਾਣੀ ਪਾਣੀ ਦਾ। ਲਾਈਨ ਬਾਈ ਪ੍ਰੈਸ਼ਰ ਬਹੁਤ ਹੈ, ਪਾਣੀ ਨਾਲ ਭਰੀ ਹੋਈ ਹੈ, ਫੁੱਲ ਲਾਈਨ, ਛੇ ਇੰਚੀ ਲਾਈਨ ਹੈ। ਤੇ ਸੁੰਬੀ ਨਾਲ ਕਨੈਕਸ਼ਨ ਕਰਦੇ ਆ, ਸਾਨੂੰ ਦੱਸਦੇ ਆ ਬਾਈ ਕਿੱਦਾਂ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ ਜੀ। ਤੁਹਾਨੂੰ ਕਰਨੇ ਵਾਲੇ ਤੇ ਬਸ ਫੋਨ ਕਰਨੇ ਵਾਲੇ ਤੇ ਹੀ ਫੋਨ ਮੈਂ ਕਿਹਾ ਤੁਹਾਨੂੰ।
ਹੈਂ? ਉਹ ਲਾ ਲੈਣੀ ਤੇ ਰੇਲ ਨਹੀਂ।
ਉਹ ਡਰਿੱਲ ਨੇ ਫਿਰ ਦੂਆ ਬਿੱਟ ਨਹੀਂ ਹੈ ਜੀ ਇਹਦੇ 'ਚ, ਯਾਰ ਇਹਦੀ ਡਰਿੱਲ ਆਪਾਂ ਹੋ ਗਿਆ ਟੈਟ। ਆਪਾਂ ਬਾਈ ਕਲੰਪ ਟੇਢਾ ਕਰਕੇ ਲਾਇਆ ਲਾਈਨ ਵਿੱਚ, ਤਾਂ ਕਿ ਬੰਦ ਲਾਈਨ ਦੇ ਵਿੱਚ ਵੀ ਪਾਣੀ ਆ ਜਾਂਦਾ, ਟੇਢਾ ਲਾਏ ਦਾ ਫਾਇਦਾ ਏ। ਦਿਖਾਈ ਬਾਈ ਮਾੜਾ ਜਿਹਾ ਥੱਲੇ ਘੁਮਾ ਕੇ, ਟੇਢਾ ਨਾ ਕਰ ਫੋਨ ਨੂੰ। ਬਸ ਬਸ, ਬਹੁਤ ਪ੍ਰੈਸ਼ਰ ਹੈ ਬਾਈ ਲਾਈਨ ਦਾ।
वो कहाँ गया?
ਐਮਟੇ
पाइप का टोटा तो दे दो यार। चलो हो गया।
ਚੱਕ ਬਾਈ, ਲੱਗ ਗਿਆ ਐਂਡ ਕੈਪ ਹੈ ਬਾਬੂ।
हम्म।
ਪ੍ਰੈਸ਼ਰ ਚੰਗਾ ਪਹਿਲਾਂ ਨਾਲੋਂ।
उनका चाहे ऊपर भी कर लो, कोई चक्कर नहीं है।
ਹੂੰ
ਬਾਬੇ ਦੀ ਸਹਿਮਤੀ ਹੋ ਜੂਗੀ ਫਿਰ ਚੱਕ ਦੂਗਾ। ਜੇ ਬਾਬਾ ਆਕੜ ਗਿਆ, ਚੱਕਣ ਦੇ ਦੂਗਾ, ਅੱਗੇ ਕੰਪਲੀਟ ਪਾ ਦੂਗਾ ਕਿਤੇ।
काली महाराज।
ਨੌ ਜੋੜ।
ਸਿੱਧਾ ਕਰੀ।